ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ Sahib Khushi vlog। ਅੱਜ ਵੀਡੀਓ ਵਿੱਚ ਨਾ ਮੈਂ ਤੁਹਾਨੂੰ ਬਹੁਤ ਹੀ ਖਾਸ ਚੀਜ਼ ਦੱਸਣ ਵਾਲੀ ਹਾਂ। ਕਾਫੀ ਕਮੈਂਟ ਆਉਂਦੇ ਸੀ ਮੇਰੀਆਂ ਭੈਣਾਂ ਦੇ ਕਿ ਦੀਦੀ, ਗਰਮੀਆਂ ਵਿੱਚ ਆਪਾਂ ਕਿਹੜੀ ਸਨਸਕ੍ਰੀਨ ਇਸਤੇਮਾਲ ਕਰ ਸਕਦੇ ਹਾਂ, ਜਾਂ ਮੈਂ ਕਿਹੜੀ ਕਰਦੀ ਹਾਂ, ਜਾਂ ਕਿਹੜੀ ਜ਼ਿਆਦਾ ਬੈਸਟ ਹੁੰਦੀ ਹੈ, ਜਿਹੜੀ ਚਿਕਨਾਹਟ ਨਾ ਛੱਡੇ ਹੈ ਨਾ ਚਿਹਰੇ ਤੇ, ਜਿਹੜੀ ਚਿਹਰੇ ਨੂੰ ਇੱਕਦਮ ਗਲੋਇੰਗ ਵੀ ਕਰੇ ਔਰ ਚਿਹਰੇ ਨੂੰ ਇੱਕਦਮ ਮਤਲਬ ਕਿ ਮੋਇਸਚਰਾਈਜ਼ਰ ਵੀ ਉਹਦਾ ਬਣਾ ਕੇ ਰੱਖੇ ਔਰ ਧੁੱਪ ਤੋਂ ਵੀ ਬਚਾਏ। ਤੇ ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿਹੜੀ ਇਸਤੇਮਾਲ ਕਰਦੀ ਹਾਂ ਸਭ ਤੋਂ ਬੈਸਟ, ਜਿਹੜੀ ਮੈਨੂੰ ਵਧੀਆ ਲੱਗਦੀ, ਜਿਹਦੇ ਨਾਲ ਨਾ ਕੋਈ ਚਿਪਚਿਪਾਹਟ ਹੈ, ਨਾ ਹੀ ਕੋਈ ਗਰਮੀ ਦੇ ਵਿੱਚ ਇਰੀਟੇਸ਼ਨ ਹੁੰਦੀ ਹੈ, ਨਾ ਹੀ ਪਸੀਨਾ ਆਉਂਦਾ ਹੈ, ਨਾ ਹੀ ਚਿਕਨਾਹਟ ਹੁੰਦੀ ਹੈ। ਸਕਿਨ ਵੀ ਇੱਕਦਮ ਸੌਫਟ ਤੇ ਇੱਕਦਮ ਸਾਫ਼ ਰਹਿੰਦੀ ਹੈ। ਕਿਤੇ ਵੀ ਜਾਣਾ ਹੋਵੇ, ਬਸ ਥੋੜ੍ਹੀ ਜਿਹੀ ਲਗਾ ਲਓ, ਚਿਹਰਾ ਇੱਕਦਮ ਸਾਫ਼ ਸੁਥਰਾ ਹੋ ਜਾਂਦਾ ਹੈ। ਤੇ ਚਲੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਕਿਹੜੀ ਸਨਸਕ੍ਰੀਨ ਲਗਾਉਂਦੀ ਹਾਂ। ਵੈਸੇ ਤਾਂ ਇੱਕ ਮੈਂ ਨਾ ਘਰੇ ਹੀ ਬਣਾਈ ਹੋਈ ਹੈ, ਸ਼ਾਮ ਨੂੰ ਉਹ ਵੀਡੀਓ ਆਵੇਗੀ 7 ਵਜੇ ਨਾਲ, ਉਹ ਮੈਂ ਦੱਸਾਂਗੀ, ਉਹ ਸਭ ਤੋਂ ਬੈਸਟ ਹੈ। ਉਹਦੇ ਨਾਲ ਕੀ ਹੁੰਦਾ, ਮਤਲਬ ਕਿ ਜਿਹੜੀ ਹੁਣ ਮੈਂ ਦੱਸਾਂਗੀ, ਇਹ ਤਾਂ ਹੁੰਦਾ ਵੀ ਜਿਵੇਂ ਆਪਾਂ ਕਿਤੇ ਜਾਣਾ ਹੋਵੇ ਧੁੱਪ ਦੇ ਵਿੱਚ, ਬਾਹਰ ਅੰਦਰ ਕਿਤੇ ਵੀ ਜਾਣਾ ਹੋਵੇ, ਆਪਾਂ ਲਗਾ ਕੇ ਜਲਦੀ ਜਲਦੀ ਚੱਲ ਜਾਂਦੇ ਹਾਂ। ਜਿਹੜੀ ਮੈਂ ਘਰੇ ਹੀ ਸਨਸਕ੍ਰੀਨ ਬਣਾ ਕੇ ਰੱਖੀ ਹੈ, ਉਹਦਾ ਫਾਇਦਾ ਇਹ ਹੈਗਾ ਹੈ, ਉਹ ਲਗਾਉਣੀ ਹੈ ਨਾਈਟ ਨੂੰ, ਉਹ ਹੈਗੀ ਨਾਈਟ ਕਰੀਮ। ਤੇ ਨਾਈਟ ਨੂੰ ਲਗਾ ਕੇ ਤੁਸੀਂ ਆਪਣੀ ਜਿਹੜੀਆਂ ਛਾਈਆਂ ਤੇ ਪਿਗਮੈਂਟੇਸ਼ਨ ਦੇ ਦਾਗ ਧੱਬੇ ਨੇ ਨਾ, ਉਹ ਠੀਕ ਕਰ ਸਕਦੇ ਹੋ। ਦਿਨ ਵੀ ਵੈਸੇ ਲਗਾ ਸਕਦੇ ਹੋ, ਕੋਈ ਚੱਕਰ ਨਹੀਂ, ਵੈਸੇ ਰਾਤ ਨੂੰ ਲਗਾਓ ਤਾਂ ਜ਼ਿਆਦਾ ਬਿਹਤਰ ਹੋਵੇਗੀ। ਬਹੁਤ ਹੀ ਪਿਆਰੀ ਕਰੀਮ ਹੈ, ਉਹ ਤੁਹਾਨੂੰ 7 ਵਜੇ ਵੀਡੀਓ ਮਿਲੇਗੀ, 7, 7:30 ਵਜੇ। ਹੁਣ ਜਿਹੜੀ ਆਪਾਂ ਤੁਹਾਨੂੰ ਸਨਸਕ੍ਰੀਨ ਦੱਸਣ ਜਾ ਰਹੇ ਹਾਂ, ਮੇਰੇ ਸੂਟ ਦੇ ਨਾਲ ਦਾ ਕਲਰ ਹੈ ਉਹਦਾ, ਗੈਸ ਕਰੋ ਕਿਹੜੀ, ਬਹੁਤ ਪਿਆਰੀ ਹੈ। ਠੀਕ ਹੈ ਜੀ, ਦੇਖ ਲਓ, ਇਹ ਹੈਗੀ ਹੈ ਪਿਓਰ ਰੂਸ ਦੀ ਸਨਸਕ੍ਰੀਨ। ਪਿਓਰ ਰੂਸ ਦੀ ਸਨਸਕ੍ਰੀਨ ਜਿਹੜੀ ਹੈ ਨਾ, ਬਹੁਤ ਹੀ ਮੈਂ ਕਹਿੰਦੀ ਵਧੀਆ ਹੁੰਦੀ ਹੈ। ਮੈਂ ਇਹਦੀ ਤੁਹਾਨੂੰ ਇੱਕ ਦਿਨ ਦੱਸੀ ਸੀਗੀ ਚਿਹਰੇ ਤੇ, ਕੀ ਦੱਸਿਆ ਸੀਗਾ, ਇੱਕ ਦਿਨ ਮੈਂ ਤੁਹਾਨੂੰ ਦੱਸੀ ਸੀਗੀ ਇਹਦੀ ਬਲੀਚ ਹਨਾ, ਪਿਓਰ ਰੂਸ ਦੀ ਬਲੀਚ ਦੱਸੀ ਸੀ। ਬਲੀਚ ਵੀ ਬੈਸਟ ਹੁੰਦੀ ਹੈ, ਫੇਸ਼ੀਅਲ ਵੀ ਇਹਦਾ ਬੈਸਟ ਹੁੰਦਾ ਹੈ, ਸਨਸਕ੍ਰੀਨ ਵੀ ਇਹਦੀ ਬੈਸਟ ਹੁੰਦੀ ਹੈ। ਤੇ ਆਹ ਦੇਖੋ, ਸਨਸਕ੍ਰੀਨ ਹੈਗੀ ਹੈ, ਠੀਕ ਹੈ, ਸਨਸਕ੍ਰੀਨ ਪਿਓਰ ਰੂਸ ਦੀ ਹੈ। ਇਹ ਤੁਸੀਂ ਲਗਾਓਗੇ ਨਾ, ਮੈਂ ਕਹਿੰਦੀ ਹਾਂ ਮੈਨੂੰ ਇਹਦੇ ਨਾਲ ਇੰਨਾ ਪਿਆਰ ਹੈ ਨਾ ਸਨਸਕ੍ਰੀਨ ਨਾਲ, ਬਹੁਤ ਵਧੀਆ। ਮੈਂ ਤੁਹਾਨੂੰ ਲਗਾ ਕੇ ਦੱਸਦੀ ਹਾਂ। ਆਹ ਦੇਖੋ, ਇਸ ਤਰੀਕੇ ਦੀ ਨਾ, ਆਹ ਦੇਖੋ, ਬਹੁਤ ਹੀ ਪਿਆਰੀ ਜੀ, ਅੰਦਰ ਵੀ ਥੋੜ੍ਹਾ ਜਿਹਾ ਲਾਈਟ ਲਾਈਟ ਕਲਰ ਇਹਦਾ, ਲਾਈਟ ਲਾਈਟ ਪਿਸਤਾ ਜਿਹਾ ਕਲਰ, ਨਹੀਂ ਪਿਸਤਾ ਨਹੀਂ, ਜਿੱਦਾਂ ਕਿ ਹੁੰਦਾ ਹੈ ਨਾ peach colour, light peach colour ਦੀ ਹੈ। ਆਹ ਦੇਖੋ, ਬਹੁਤ ਹੀ ਪਿਆਰੀ ਹੈ। ਜਦੋਂ ਵੀ ਤੁਸੀਂ ਬਾਹਰ ਕਿਤੇ ਵੀ ਜਾਣਾ ਹੋਵੇ ਜਾਂ ਘਰੇ ਹੋ, ਧੁੱਪ ਦੇ ਵਿੱਚ ਕੰਮ ਕਰਦੇ ਪਏ ਹੋ, ਤਾਂ ਬਸ ਇਹ ਲਗਾ ਲਓ। ਇੰਨੀ ਪਿਆਰੀ ਕਰੀਮ ਹੈ ਕਿ ਚਿਹਰੇ ਨੂੰ ਇੰਨਾ ਵਧੀਆ ਕਰ ਦਿੰਦੀ, ਇੰਨਾ ਮਤਲਬ ਕਿ ਚਿਹਰੇ ਤੇ ਗਲੋ ਆਉਂਦਾ, ਬਹੁਤ ਹੀ ਵਧੀਆ। ਇਹ ਮੇਰੀ ਫੇਵਰਟ ਸਨਸਕ੍ਰੀਨ ਹੈ ਤੇ ਬਹੁਤ ਹੀ ਵਧੀਆ ਹੈ, ਠੀਕ ਹੈ। ਤੇ ਤੁਸੀਂ ਵੀ ਇਹਨੂੰ ਲਗਾਇਆ ਕਰੋ ਤੇ ਆਪਣੀ ਸਕਿਨ ਨੂੰ ਇੱਕਦਮ ਤੁਸੀਂ ਵੀ ਗਲੋਇੰਗ ਬਣਾ ਕੇ ਰੱਖ ਸਕਦੇ ਹੋ, ਠੀਕ ਹੈ। ਕਿਉਂਕਿ ਗਰਮੀਆਂ ਦੇ ਵਿੱਚ ਨਾ ਜ਼ਿਆਦਾ ਕਰਕੇ ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਕਿ ਕਿਹੜੀ ਸਨਸਕ੍ਰੀਮ ਲਗਾਈਏ, ਕਿਹੜੀ ਵਧੀਆ ਹੋਵੇਗੀ, ਧੁੱਪ ਤੋਂ ਕਿਹਦੇ ਨਾਲ ਆਪਾਂ ਮਤਲਬ ਕਿ ਧੁੱਪ ਤੋਂ ਆਪਾਂ ਬਚਾਅ ਕਰ ਸਕਦੇ, ਕਿਹੜੀ ਕਰੀਮ ਨਾਲ ਸਭ ਤੋਂ ਜ਼ਿਆਦਾ ਵਧੀਆ। ਪਿਓਰ ਰੂਸ ਦੀ ਹੈ। ਰੇਟ ਇਹਦਾ ਹੈਗਾ ਹੈ, ਤੁਹਾਨੂੰ ਇਹ 250 'ਚ ਵੀ ਮਿਲ ਜੇਗੀ। ਪ੍ਰਾਈਜ਼ ਮਤਲਬ ਕਿ ਇਹ ਤੁਹਾਡੇ ਆਪਣੇ ਹਿਸਾਬ ਨਾਲ ਤੁਸੀਂ ਕਿੰਨੇ ਗ੍ਰਾਮ ਲੈਣਾ ਚਾਹੁੰਦੇ ਹੋ, ਠੀਕ ਹੈ। ਇਹ ਹੈਗੀ ਹੈ 160 ਰੁਪਏ ਦੀ, ਠੀਕ ਹੈ। ਤੇ ਇਹ ਹੈਗੀ, ਹਾਂਜੀ, 160 ਰੁਪਏ ਦੀ ਹੈਗੀ ਹੈ। ਤੇ ਇਹ ਤੁਹਾਨੂੰ ਕਿਸੇ ਵੀ ਮੈਡੀਕਲ ਸਟੋਰ ਦੇ ਵਿੱਚ ਮਿਲ ਜਾਵੇਗੀ, ਠੀਕ ਹੈ। 250 ਦੀ ਵੀ ਮਿਲ ਜਾਂਦੀ ਹੈ, 160 ਰੁਪਏ ਦੀ, ਕੱਲੀ 60 ਰੁਪਏ ਦੀ ਵੀ ਮਿਲ ਜਾਂਦੀ ਹੈ। ਤੇ ਇਹ ਹੁੰਦੇ ਗ੍ਰਾਮ ਦੇ ਹਿਸਾਬ ਨਾਲ ਹੁੰਦੀ ਹੈ, ਕੋਈ 30 ਗ੍ਰਾਮ ਹੁੰਦੀ, ਕੋਈ 100 ਗ੍ਰਾਮ ਹੁੰਦੀ, ਕੋਈ 200 ਗ੍ਰਾਮ ਹੁੰਦੀ ਹੈ, ਠੀਕ ਹੈ। ਤੇ 160 ਦੇ ਵਿੱਚ ਇਹ ਆਪਾਂ ਨੂੰ ਪਈ ਹੋਈ ਹੈ। ਤੇ ਆਹ ਦੇਖੋ ਤੁਸੀਂ, ਚਿਹਰਾ ਦੇਖੋ ਇਹਦਾ, ਦੇਖੋ ਗਲੋ ਦੇਖੋ, ਬਹੁਤ ਹੀ ਪਿਆਰਾ ਗਲੋ ਆ ਜਾਂਦਾ ਹੈ। ਇਹਦੇ ਨਾਲ ਲਗਾਉਣ ਨਾਲ ਇਹ ਕੀ ਹੁੰਦਾ ਹੈ ਕਿ ਸਕਿਨ ਇੱਕਦਮ ਨਾ ਮਤਲਬ ਕਿ ਨਾ ਨਿਖਰ ਜਾਂਦੀ, ਜਿੱਦਾਂ ਬਹੁਤ ਹੀ ਪਿਆਰੀ ਜਿਹੀ ਸਕਿਨ ਹੋ ਜਾਂਦੀ ਹੈ, ਬਹੁਤ ਪਿਆਰਾ ਜਿਹਾ ਟੈਕਸਚਰ ਆ ਜਾਂਦਾ ਸਕਿਨ ਦਾ। ਇਸ ਕਰਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੰਦੀ ਹਾਂ। ਕਈ ਭੈਣਾਂ ਮੇਰੀਆਂ ਦੇ ਕਮੈਂਟ ਆਉਂਦੇ ਸੀਗੇ ਕਿ ਦੀਦੀ, ਕਿਹੜੀ ਸਨਸਕ੍ਰੀਮ ਆਪਾਂ ਇਸਤੇਮਾਲ ਕਰ ਸਕਦੇ ਹਾਂ, ਕਿਹੜੀ ਨਹੀਂ ਕਰ ਸਕਦੇ। ਤੇ ਮੈਂ ਕਿਹਾ ਚਲੋ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਹ ਸਨਸਕ੍ਰੀਮ ਹੈ, ਬਹੁਤ ਹੀ ਪਿਆਰੀ ਲੱਗਦੀ ਹੈ, ਖੁਸ਼ਬੂ ਵੀ ਬਹੁਤ ਵਧੀਆ, ਲਾਈਟ ਜਿਹੀ ਖੁਸ਼ਬੂ ਹੈ ਔਰ ਲਗਾ ਕੇ ਨਾ ਇੱਕਦਮ ਸੌਫਟ ਜਿਹਾ ਚਿਹਰਾ ਹੋ ਜਾਂਦਾ, ਬਿਲਕੁਲ ਮੁਲਾਇਮ, ਬਿਲਕੁਲ ਹੀ ਮਤਲਬ ਕਿ ਨਾ ਇੱਕ ਗਲੋਇੰਗ ਚਿਹਰਾ ਹੋ ਜਾਂਦਾ। ਜਿੱਥੇ ਮਰਜ਼ੀ ਤੁਸੀਂ ਜਾ ਸਕਦੇ ਹੋ ਇਕੱਲੀ ਇਹੀ ਲਗਾ ਕੇ, ਠੀਕ ਹੈ। ਕੁਝ ਵੀ ਨਾ ਲੱਗਾ ਹੋਵੇ, ਸਿਰਫ ਇਹ ਵਾਲੀ ਪਿਓਰ ਰੋਜ਼ ਦੀ ਸਨਸਕ੍ਰੀਮ ਲਗਾ ਲਓ ਤੇ ਚਿਹਰਾ ਇੱਕਦਮ, ਮੈਂ ਕਹਿੰਦੀ ਹਾਂ, ਇੱਦਾਂ ਇੰਨਾ ਵਧੀਆ ਹੋ ਜਾਵੇਗਾ ਨਾ, ਗਲੋਇੰਗ ਹੋ ਜਾਵੇਗਾ, ਤੁਸੀਂ ਹੈਰਾਨ ਹੋ ਜਾਓਗੇ ਕਿ ਵਾਕਿਆ ਹੀ ਬਹੁਤ ਹੀ ਪਿਆਰੀ ਇਹ ਵਾਲੀ ਸਨਸਕ੍ਰੀਮ ਹੈ, ਠੀਕ ਹੈ। ਤੁਸੀਂ ਵੀ ਕਿਤੇ ਅਚਾਨਕ ਜਾਣਾ ਹੋਵੇ, ਧੁੱਪ 'ਚ ਬਾਹਰ ਜਾਣਾ ਹੋਵੇ, ਬੱਚਿਆਂ ਨੂੰ ਲੈਣ ਜਾਂਦੇ ਹਾਂ, ਕਈ ਵਾਰ ਆਪਾਂ ਸਕੂਲ 'ਚ ਬੱਚਿਆਂ ਨੂੰ ਲੈਣ ਜਾਂਦੇ ਹਾਂ, ਮਾਰਕੀਟ ਜਾਣਾ ਹੁੰਦਾ ਹੈ, ਕਿਤੇ ਵੀ ਜਾਣਾ ਹੁੰਦਾ ਧੁੱਪ 'ਚ, ਤੇ ਬਸ ਸਨਸਕ੍ਰੀਮ ਲਗਾਉਣਾ ਬਹੁਤ ਜ਼ਰੂਰੀ ਹੈ। ਸਨਸਕ੍ਰੀਮ ਜਦੋਂ ਤੁਸੀਂ ਲਗਾਉਣਾ ਸ਼ੁਰੂ ਕਰ ਦੇਵੋਗੇ ਨਾ, ਸਕਿਨ ਤੁਹਾਡੀ ਜਿਹੜੀ ਨਾ ਇੱਕਦਮ ਨਾ ਉਹ 'ਚ ਜਾਨ ਆਉਂਦੀ ਰਹੇਗੀ। ਕਾਫੀ ਮੇਰੀਆਂ ਭੈਣਾਂ ਦੇ ਪਿਗਮੈਂਟੇਸ਼ਨ ਹੈ, ਛਾਈਆਂ ਨੇ, ਕਾਫੀ ਦਾਗ ਧੱਬੇ ਨੇ। ਕਿਉਂ ਨੇ? ਕਿਉਂਕਿ ਉਹ ਨਾ ਸਨਸਕ੍ਰੀਮ ਨਹੀਂ ਇਸਤੇਮਾਲ ਕਰਦੀਆਂ। ਸਨਸਕ੍ਰੀਮ ਲਗਾਉਣਾ ਬਹੁਤ ਹੀ ਜ਼ਰੂਰੀ ਹੈ। ਸਨਸਕ੍ਰੀਮ ਦੇ ਨਾਲ ਤੁਹਾਡੀਆਂ ਛਾਈਆਂ ਲਾਈਟ ਹੋ ਜਾਣਗੀਆਂ, ਅਗਰ ਤੁਹਾਡੇ ਪਿਗਮੈਂਟੇਸ਼ਨ ਹੈ ਹੌਲੀ ਹੌਲੀ ਖਤਮ ਹੁੰਦੀ ਜਾਏਗੀ, ਕਿਉਂਕਿ ਸਨਸਕ੍ਰੀਮ ਜਦੋਂ ਅੰਦਰ ਜਾਂਦੀ ਹੈ ਨਾ, ਸਕਿਨ ਦੀਆਂ ਤਿੰਨ ਪਰਤਾਂ ਹੁੰਦੀਆਂ ਨੇ ਆਪਣੇ, ਤਿੰਨ ਲੇਅਰਾਂ ਹੁੰਦੀਆਂ ਨੇ, ਉਹਨੂੰ ਅੰਦਰ ਤੱਕ ਰਿਪੇਅਰ ਕਰਦੀ ਹੈ ਤੇ ਫਿਰ ਜਿੰਨੇ ਵੀ ਦਾਗ ਧੱਬੇ, ਜਿੰਨੀ ਵੀ ਆਪਣੀ ਪਿਗਮੈਂਟੇਸ਼ਨ, ਛਾਈਆਂ ਦੀ ਪ੍ਰੋਬਲਮ ਹੁੰਦੀ ਹੈ, ਉਹਨੂੰ ਹੌਲੀ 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 ਰਿਮੂਵ ਕਰ ਦਿੰਦੀ ਹੈ ਤੇ ਬਹੁਤ ਹੀ ਪਿਆਰਾ ਜਿਹਾ ਚਿਹਰਾ ਹੋ ਜਾਂਦਾ ਹੈ। ਤੇ ਇਸ ਕਰਕੇ ਸਨਸਕ੍ਰੀਮ ਲਗਾਉਣਾ ਬਹੁਤ ਜ਼ਰੂਰੀ ਹੈ। ਤੇ ਇਹ ਮੈਂ ਦੱਸਿਆ ਵੀ ਮੈਂ ਕਿਹੜੀ ਲਗਾਉਂਦੀ, ਤੁਸੀਂ ਵੀ ਇਹ ਲਗਾ ਸਕਦੇ ਹੋ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਇਹਦਾ ਮਤਲਬ ਕਿ ਨਾ ਮੈਂ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦੀ, ਸੱਚੀ ਮੈਂ ਬਿਆਨ ਨਹੀਂ ਕਰ ਸਕਦੀ ਮੈਂ ਕਿਹੜੇ ਸ਼ਬਦਾਂ ਦੇ ਵਿੱਚ ਇਹਦਾ ਮਤਲਬ ਕਿ ਕੀ ਕੀ ਇਹਦੇ ਬਾਰੇ ਮੈਂ ਕਵਾਂ। ਤੁਸੀਂ ਲਗਾਓਗੇ ਨਾ, ਤੁਹਾਨੂੰ ਖੁਦ ਬ ਖੁਦ ਪਿਆਰ ਹੋ ਜਾਵੇਗਾ ਕਿ ਵਾਕਈ ਬਹੁਤ ਪਿਆਰੀ ਸਨਸਕ੍ਰੀਮ ਹੈ, ਠੀਕ ਹੈ। ਨਾ ਡਰਾਈ ਕਰਦੀ ਹੈ, ਨਾ ਚਿਪਚਿਪਾਹਟ ਕਰਦੀ ਹੈ, ਨਾ ਹੀ ਚਿਹਰੇ ਤੇ ਜੰਮਦੀ ਹੈ, ਨਾ ਹੀ ਚਿਹਰੇ ਤੇ ਪਸੀਨਾ ਆਉਂਦਾ, ਨਾ ਹੀ ਸਾਨੂੰ ਇੱਦਾਂ ਲੱਗਦਾ ਕਿ ਕੁਝ ਲੱਗਾ ਹੋਇਆ ਚਿਹਰੇ ਤੇ, ਕਿਉਂਕਿ ਨਾ ਖਾਸ ਕਰਕੇ ਗਰਮੀਆਂ 'ਚ ਮੇਕਅਪ ਕਰਨਾ ਬਹੁਤ ਹੀ ਬੁਰਾ ਜਿਹਾ ਲੱਗਦਾ ਹੈ। ਲਾਈਟ ਮੇਕਅਪ ਹੋਵੇ, ਬਹੁਤ ਹੀ ਸੋਹਣਾ ਲੱਗਦਾ ਹੈ ਤੇ ਉਹਦੇ ਨਾਲ ਸਾਡਾ ਜਿਹੜਾ ਚਿਹਰਾ ਇੱਕਦਮ ਖਿਲਿਆ ਖਿਲਿਆ ਰਹਿੰਦਾ ਹੈ, ਇੱਕਦਮ ਰੰਗਤ ਸਾਡੀ ਨਿਖਰੀ ਰਹਿੰਦੀ ਹੈ ਤੇ ਦੇਖਣ ਵਾਲਾ ਵੀ ਕਹੇਗਾ, ਵਾਹ ਵੀ ਵਾਹ।
ਕੁਝ ਵੀ ਨਹੀਂ ਲੱਗਾ, ਤਾਂ ਵੀ ਇੱਕਦਮ ਗਲੋ ਕਰ ਰਿਹਾ ਚਿਹਰਾ, ਤਾਂ ਵੀ ਬਹੁਤ ਸੋਹਣਾ ਲੱਗ ਰਿਹਾ। ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੇ ਆਹ ਵਾਲੀ ਲਿਪ ਗਲੋ, ਜਿਹੜਾ ਲਿਪ ਗਲੋ ਮੈਂ ਨਾ, ਆਹ ਦੇਖੋ, ਇਹ ਲਿਪ ਗਲੋ ਮੈਂ ਇੱਕ ਵਾਰੀ ਵੀਡੀਓ ਪਾਈ ਸੀਗੀ ਕਿ ਇਹ ਵੀ ਮੈਂ ਕੀਤੇ ਹੋਏ ਸੀਗੇ, ਮੀਸ਼ੋ ਤੋਂ ਆਰਡਰ ਕੀਤੀਆਂ ਸੀ, ਤਿੰਨ ਆਈਆਂ ਸੀਗੀਆਂ, ਠੀਕ ਹੈ। ਤਿੰਨ ਸੀਗੀਆਂ, 60 ਰੁਪਏ ਦੇ ਵਿੱਚ ਤਿੰਨ ਮਿਲੀਆਂ ਸੀਗੀਆਂ। ਆਹ ਦੇਖੋ, ਇਹ ਤਾਂ ਹਰਾ ਜਿਹਾ ਕਲਰ ਹੈ। ਇੱਕ ਤਾਂ ਹੁੰਦੀ ਸੀ ਨਾ ਪਹਿਲਾਂ ਪਹਿਲਾਂ ਹਰੀ ਜਿਹੀ ਲਿਪਸਟਿਕ ਚੱਲੀ ਸੀ, ਉਹ ਪਿੰਕ ਰੰਗ ਕੱਢਦੀ ਸੀ। ਇਹ ਥੋੜਾ ਉਹਦੇ ਨਾਲੋਂ ਅਲੱਗ ਹੈ। ਇਹ ਗ੍ਰੀਨ ਟੀ ਦੀ ਬਣੀ ਹੋਈ ਹੈ। ਜਦੋਂ ਆਪਾਂ ਨਾ ਐਦਾਂ ਲਗਾਉਂਦੇ ਆ ਨਾ, ਐਦਾਂ ਲੱਗੇਗਾ ਵੀ ਸਕਰਬ ਹੋ ਰਿਹਾ ਹੈ। ਇਹਦੇ ਵਿੱਚ ਥੋੜੇ ਥੋੜੇ ਦਾਣੇ ਆਪਣੇ ਮਹਿਸੂਸ ਹੋਣਗੇ ਲਿਪਸ ਤੇ। ਉਹ ਆਪਣੇ ਚਿਹਰੇ ਦੀ ਜਿੰਨੀ ਕਿ ਡੈਡ ਸਕਿਨ ਹੈ ਨਾ, ਉਹਨੂੰ ਰਿਮੂਵ ਕਰ ਦਿੰਦੀ ਹੈ ਤੇ ਕਲਰ ਥੋੜਾ ਜਿਹਾ ਲਾਈਟ ਪਿੰਕ ਦੇ ਦਿੰਦੀ ਹੈ। ਜਿੱਦਾਂ ਮਰਜ਼ੀ ਆਪਣੇ ਕੁੜੀਆਂ, ਆਪਣੇ ਬੱਚੇ ਜਿੱਦਾਂ ਮਰਜ਼ੀ ਇਹ ਲਗਾ ਸਕਦੇ ਨੇ। ਬਹੁਤ ਹੀ ਪਿਆਰੀ ਇਹ ਵਾਲੀ ਲਿਪ ਗਲੋਸ ਹੈ, ਠੀਕ ਹੈ। ਤੇ ਇਹ ਲਿਪ ਗਲੋਸ ਨਾ ਤਿੰਨ ਮਿਲਦੇ ਆ, 60 ਰੁਪਏ ਦੇ ਵਿੱਚ ਤਿੰਨ ਮਿਲੇ ਸੀ। ਪੈਕਿੰਗ ਸੀਗੀ, ਪੈਕਿੰਗ ਇਹ ਤਿੰਨ ਡੱਬੀਆਂ ਦੀ ਸੀਗੀ, ਬਹੁਤ ਹੀ ਪਿਆਰੀ, ਠੀਕ ਹੈ। ਤੇ ਇਹ ਅਲੱਗ-ਅਲੱਗ ਫਲੇਵਰ ਇਹਦਾ, ਮਤਲਬ ਕਿ ਹੈ ਪਿੰਕ ਕਲਰ, ਇਹਦਾ ਫਲੇਵਰ ਅਲੱਗ-ਅਲੱਗ ਹੈ, ਕੰਮ ਇਹ ਅਲੱਗ-ਅਲੱਗ ਕਰਦੀ ਹੈ। ਇੱਕ ਲਿਪ ਲਾਈਨਰ ਜਿਹੜਾ ਕਈ ਵਾਰ ਬੁੱਲਾਂ ਤੇ, ਆਪਣੇ ਹੋਠਾਂ ਤੇ ਨਾ ਪਿਗਮੈਂਟੇਸ਼ਨ ਹੋ ਜਾਂਦੀ, ਕਾਲੀ ਕਾਲੀ ਪਾਪੜੀ ਜੰਮ ਜਾਂਦੀ ਹੈ, ਇਹ ਉਹਨੂੰ ਰਿਮੂਵ ਕਰਦੀ ਹੈ। ਇੱਕ ਇਹਦੇ ਵਿੱਚ ਸੀਗੀ ਜਿਹੜੀ ਆਪਣੇ ਲਿਪਸ ਨੂੰ ਇੱਕ ਚਮਕੀਲਾ ਜਿਹਾ ਕਲਰ ਦੇ ਦਿੰਦੀ ਹੈ, ਠੀਕ ਹੈ। ਇੱਕ ਸੀਗੀ ਕਿ ਸਾਡੇ ਚਿਹਰਾ, ਜਿਹੜੇ ਸਾਡੇ ਬੁੱਲ ਨਾ ਮੋਇਸਚਰਾਈਜ਼ਰ, ਜਿਹੜੇ ਮੋਇਸਚਰਾਈਜ਼ਰ ਨਹੀਂ ਹੈਗੇ, ਜਿਨ੍ਹਾਂ ਦੇ ਸੁੱਕੇ ਸੁੱਕੇ ਬੁੱਲ ਰਹਿੰਦੇ ਨੇ, ਉਹ ਠੀਕ ਕਰ ਦਿੰਦੀ ਹੈ। ਤਿੰਨ ਤਰ੍ਹਾਂ ਦੀਆਂ, ਤਿੰਨ ਇਹਦੇ ਵਿੱਚ ਲਿਪ ਗਲੋਸ ਨੇ। ਇਹ ਤੁਸੀਂ ਵੀ ਆਰਡਰ ਕਰ ਸਕਦੇ ਹੋ। ਮੈਂ ਵੀਡੀਓ ਵੈਸੇ ਪਹਿਲਾਂ ਪਾਈ ਹੋਈ ਸੀ, ਫਿਰ ਲਿੰਕ ਦੇ ਦੇਵਾਂਗੀ, ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ। ਇਹ ਵੀ ਤੁਸੀਂ ਮੰਗਵਾ ਸਕਦੇ ਹੋ ਮੀਸ਼ੋ ਤੋਂ, ਅਗਰ ਤੁਸੀਂ ਜਾਂ ਤਾਂ ਤੁਸੀਂ ਮੈਡੀਕਲ ਚੋਂ ਖਰੀਦ ਲਓ, ਕਿਸੇ 'ਚ ਵੀ ਮਿਲ ਜਾਂਦੀ, ਕਿਤੋਂ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਨਹੀਂ ਤਾਂ ਤੁਸੀਂ ਇਹ ਵੀ ਮੀਸ਼ੋ ਤੋਂ ਮੰਗਵਾ ਸਕਦੇ ਹੋ, ਠੀਕ ਹੈ। ਇਹਦਾ ਲਿੰਕ ਦੇ ਦੇਵਾਂਗੀ। ਬਹੁਤ ਵਧੀਆ ਲਿਪ ਲਾਈਨਰ ਹੈ, ਜ਼ਿਆਦਾ ਹੈਵੀ ਨਹੀਂ ਹੈਗੀ, ਕਿਉਂਕਿ ਮੈਨੂੰ ਵੀ ਭੜਕੀਲੇ ਰੰਗ ਬਿਲਕੁਲ ਨਹੀਂ ਪਸੰਦ ਹੈਗੇ। ਲਾਈਟ ਲਾਈਟ ਕਲਰ ਸੋਹਣੇ ਲੱਗਦੇ ਨੇ ਔਰ ਲਾਈਟ ਕਲਰ ਦੇ ਨਾਲ ਹੀ ਚਿਹਰਾ ਜਿਹੜਾ ਇੱਕਦਮ ਗਰਮੀਆਂ ਵਿੱਚ ਗਲੋ ਕਰਦਾ ਹੈ। ਸਰਦੀ ਹੋਵੇ ਤਾਂ ਚਲੋ ਥੋੜਾ ਜਿਹਾ ਆਪਾਂ ਮੇਕਅਪ ਜਿਹੜਾ ਹੈਵੀ ਕਰ ਲੈਂਦੇ ਹਾਂ, ਉਹ ਥੋੜੀ ਅਲੱਗ ਗੱਲ ਹੋ ਜਾਂਦੀ ਹੈ, ਪਰ ਗਰਮੀਆਂ ਵਿੱਚ ਹੈਵੀ ਮੇਕਅਪ ਬਿਲਕੁਲ ਨਹੀਂ ਪਸੰਦ ਹੈਗਾ। ਲਾਈਟ ਮੇਕਅਪ ਬਿਲਕੁਲ ਲਾਈਟ ਲਾਈਟ ਸੋਹਣਾ ਲੱਗਦਾ ਹੈ ਔਰ ਚਿਹਰੇ ਤੇ ਗਲੋ ਵੀ ਆਉਂਦਾ ਹੈ ਤੇ ਚਿਹਰਾ ਇੱਕਦਮ ਖਿਲਿਆ ਵੀ ਰਹਿੰਦਾ ਹੈ। ਉਮੀਦ ਹੈ ਕਿ ਤੁਹਾਨੂੰ ਨਾ ਅੱਜ ਦੀ ਵੀਡੀਓ ਪਸੰਦ ਆਈ ਹੋਣੀ ਹੈ। ਔਰ ਇਹ ਵਾਲਾ ਲਿਪ ਗਲੋਸ, ਇਹ ਵਾਲੀ ਸਨਸਕ੍ਰੀਨ, ਪਿਓਰ ਰੂਸ ਦੀ ਸਨਸਕ੍ਰੀਨ, ਇਹ ਤੁਸੀਂ ਲਿਆ ਕੇ ਮੈਡੀਕਲ ਦੇ ਵਿੱਚੋਂ ਆਪਣੇ ਚਿਹਰੇ ਤੇ ਲਗਾ ਸਕਦੇ ਹੋ। ਕਿਸੇ ਵੀ ਸਟੋਰ ਤੋਂ, ਮਤਲਬ ਕਿ ਜਿੱਦਾਂ ਹੁਣ ਮਨਿਆਰੀ ਦੇ ਸਟੋਰ ਹੁੰਦੇ ਨੇ, ਮਨਿਆਰੀ ਦੇ ਸਟੋਰ ਤੋਂ ਵੀ ਮਿਲ ਜਾਂਦੀ ਹੈ, ਮੈਡੀਕਲ ਸਟੋਰ 'ਚੋਂ ਵੀ ਮਿਲ ਜਾਂਦੀ ਹੈ, ਕਿਤੋਂ ਵੀ ਤੁਸੀਂ ਲਿਆ ਸਕਦੇ ਹੋ। ਇਹਦਾ ਨਹੀਂ ਮੈਨੂੰ ਪਤਾ, ਕਿਉਂਕਿ ਇਹ ਮੈਂ ਮੀਸ਼ੋ ਤੋਂ ਆਰਡਰ ਕੀਤੀਆਂ ਹੋਈਆਂ ਨੇ ਲਿਪ ਗਲੋਸ, ਠੀਕ ਹੈ। ਤੇ ਬਹੁਤ ਹੀ ਪਿਆਰਾ, ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਲੱਗ ਰਿਹਾ ਚਿਹਰਾ। ਤੇ ਤੁਸੀਂ ਵੀ ਮੰਗਾ ਕੇ ਆਪਣੇ ਚਿਹਰੇ ਤੇ ਲਗਾਓ ਤੇ ਚਿਹਰੇ ਨੂੰ ਇੱਕਦਮ ਫੁੱਲਾਂ ਵਾਂਗੂ ਖਿਲਾਓ ਗਰਮੀ ਦੇ ਵਿੱਚ ਵੀ। ਚਲੋ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। ਸ਼ਾਮ ਨੂੰ ਵੀਡੀਓ ਦੇਖਣਾ ਨਾ ਭੁੱਲਣਾ, ਬਹੁਤ ਹੀ ਪਿਆਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।